ਆਮ ਆਦਮੀ ਪਾਰਟੀ ਪੰਜਾਬ ਦੇ ਨਵੇਂ ਨਿਯੁਕਤ ਜਨਰਲ ਸੈਕਟਰੀ ਬਲਤੇਜ ਸਿੰਘ ਪੰਨੂੰ ਅੱਜ ਪਟਿਆਲਾ ਵਿਖੇ ਸ੍ਰੀ ਦੁੱਖ ਨਿਵਾਰਨ ਸਾਹਿਬ ਵਿਖੇ ਨਤਮਸਤਕ ਹੋਏ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਪ੍ਰਾਚੀਨ ਸ੍ਰੀ ਕਾਲੀ ਮਾਤਾ ਮੰਦਿਰ 'ਚ ਵੀ ਮੱਥਾ ਟੇਕਿਆ ਅਤੇ ਆਪਣੀ ਨਵੇਂ ਜ਼ਿੰਮੇਵਾਰੀ ਦੀ ਸ਼ੁਰੂਆਤ ਕੀਤੀ। ਧਾਰਮਿਕ ਸਥਾਨਾਂ ਤੇ ਮੱਥਾ ਟੇਕਦੇ ਹੋਏ ਉਹਨਾਂ ਨੇ ਪੰਜਾਬ ਲਈ ਸ਼ੁਭਕਾਮਨਾਵਾਂ ਅਤੇ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਦਾ ਸੰਕਲਪ ਵੀ ਦੁਹਰਾਇਆ। ਇਸ ਮੌਕੇ ਮੀਡੀਆ ਦੇ ਨਾਲ ਗੱਲ ਕਰਦੇ ਹੋਏ ਬਲਤੇਜ ਪੰਨੂ ਨੇ ਕਿਹਾ ਕਿ ਉਹ ਆਪਣੇ ਕਾਰਜਕਾਲ ਦੌਰਾਨ ਸੰਗਠਨ ਨੂੰ ਜੜ੍ਹ ਤੋਂ ਹੋਰ ਜ਼ਿਆਦਾ ਮਜ਼ਬੂਤ ਕਰਨ ਤੇ ਖਾਸ ਧਿਆਨ ਦੇਣਗੇ। ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਦੇ ਸ਼ੁਰੂਆਤੀ ਦਿਨਾਂ ਤੋਂ ਨਾਲ ਖੜੇ ਵਰਕਰਾਂ ਨੂੰ ਮਾਣ ਸਨਮਾਨ ਦੇਣਾ ਤੇ ਉਹਨਾਂ ਦੀ ਭੂਮਿਕਾ ਨੂੰ ਦੁਬਾਰਾ ਕੇਂਦਰ ਵਿੱਚ ਲਿਆਉਣਾ ਉਹਨਾਂ ਦੀ ਪਹਿਲੀ ਤਰਜੀਹ ਹੋਵੇਗੀ।
ਉਹਨਾਂ ਦਾ ਵੱਡੀ ਜ਼ਿੰਮੇਵਾਰੀ ਮਿਲੀ ਹੈ ਇੱਕ ਵਾਰ ਫਿਰ ਸਰਕਾਰ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਤੇ ਕਿਸ ਤਰ੍ਹਾਂ ਦੇ ਹੁਣ ਅੱਗੇ ਕਾਰਜ ਰਹਿਣਗੇ?
ਦੇਖੋ, ਅੱਜ ਅਸੀਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਦੇ ਵਾਸਤੇ ਆਏ ਹਾਂ ਜੀ। ਸਾਰੇ ਪੁਰਾਣੇ ਵਾਲੰਟੀਅਰਸ ਜਿਹੜੇ ਨੇ, ਚਾਹੇ ਉਹ ਅਹੁਦਿਆਂ ਦੇ ਉੱਤੇ ਹੈਗੇ ਨੇ ਜਾਂ ਨਹੀਂ ਹੈਗੇ, ਉਹ ਸਾਰੇ ਦੇ ਸਾਰੇ ਮੇਰੇ ਨਾਲ ਨੇ। ਅਸੀਂ ਗੁਰੂ ਸਾਹਿਬ ਤੋਂ ਇਹ ਆਸ਼ੀਰਵਾਦ ਲੈਣ ਦੇ ਵਾਸਤੇ ਆਏ ਹਾਂ ਕਿ ਜਿਹੜੀ ਉਹਨਾਂ ਨੇ ਕਿਰਪਾ ਕੀਤੀ ਸੀ, 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਸੋ ਗੁਰੂ ਸਾਹਿਬ ਕਿਰਪਾ ਕਰਨ 27 ਦੇ ਵਿੱਚ ਇਹ ਸਰਕਾਰ ਜਿਹੜੀ ਉਹ ਰਿਪੀਟ ਹੋਵੇ ਦੁਬਾਰਾ। ਤਾਂ ਉਹਦੇ ਵਾਸਤੇ ਮਿਸ਼ਨ 2027 ਜਿਹੜਾ ਉਹਦੀ ਤਿਆਰੀ ਨਹੀਂ ਹੋ ਚੁੱਕੀ, ਬਲਕਿ ਅਸੀਂ ਜ਼ੋਰ ਸ਼ੋਰ ਦੇ ਨਾਲ ਉਹਨੂੰ ਸ਼ੁਰੂ ਕਰ ਚੁੱਕੇ ਹਾਂ।
ਹੋਰ ਕਿਸ ਤਰ੍ਹਾਂ ਦੇ ਕਾਰਜ ਰਹਿਣਗੇ ਇੱਥੇ? ਕਿਉਂਕਿ ਕਈ ਕੰਮ ਅਜੇ ਰੁਕੇ ਹੋਏ ਨੇ, ਉਹਨਾਂ ਨੂੰ ਪੂਰਾ ਕੀਤਾ ਜਾਏਗਾ?
ਦੇਖੋ, ਉਹ ਜਿਹੜੇ ਜਿਵੇਂ ਜੇ ਨਿਗਮ ਦੇ ਕੰਮ ਨੇ, ਉਹਦੇ ਵਾਸਤੇ ਸਾਡਾ ਨਿਗਮ ਲੱਗਿਆ ਹੋਇਆ, ਜਿੱਥੇ ਉਹਨਾਂ ਨੂੰ ਜ਼ਰੂਰਤ ਪਊਗੀ ਉਹਨਾਂ ਦੀ ਮਦਦ ਕਰਾਂਗੇ। ਮੇਨ ਜਿਹੜਾ ਹੈਗਾ ਜੀ, ਅਸੀਂ ਹਰ ਪਿੰਡ, ਹਰ ਸ਼ਹਿਰ, ਹਰ ਮੁਹੱਲੇ, ਵਾਰਡ ਤੱਕ ਜਿਹੜੀ ਆ ਉਹ ਅਪਰੋਚ ਕਰਨੀ ਹੈ। ਸੰਗਠਨ ਨੇ ਹਰ ਉਸ ਵਿਅਕਤੀ ਤੱਕ ਅਪਰੋਚ ਕਰਨੀ ਹੈ ਜਿਹੜਾ ਇਹ ਸੋਚਦਾ ਕਿ ਮੇਰੇ ਕੋਲੇ ਨਹੀਂ ਆਏ, ਸੋ ਹਰ ਇੱਕ ਤੱਕ ਅਸੀਂ ਪਹੁੰਚਾਂਗੇ।
ਉਹਨਾਂ ਸਾਹਿਬ, ਐਸਜੀਪੀਸੀ ਦਾ ਪੇਜ ਬੰਦ ਕਰ ਦਿੱਤਾ ਗਿਆ ਹੈ, ਇਸ ਦੇ ਉੱਪਰ ਸਿਆਸਤ ਗਰਮਾ ਰਹੀ ਹੈ, ਕਿਸ ਤਰ੍ਹਾਂ ਦੇਖ ਰਹੇ ਹੋ?
I think ਜਿਹੜਾ ਉਹਦੇ ਉੱਤੇ ਸ਼ਾਇਦ ਕਿਉਂਕਿ YouTube ਜਿਹੜਾ ਹੈ ਉਹਨਾਂ ਦੀਆਂ ਆਪਣੀਆਂ ਟਰਮਸ ਐਂਡ ਕੰਡੀਸ਼ਨਸ ਨੇ, ਉਹ ਇਹ ਨਹੀਂ ਹੈਗਾ ਕਿ ਐਸਜੀਪੀਸੀ ਕਰਕੇ ਜਿਹੜਾ ਜੀ ਉਹ ਬੰਦ ਕੀਤਾ ਗਿਆ। ਜੇ ਉਹਦੇ ਉੱਤੇ ਕੋਈ ਆਬਜੈਕਸ਼ਨੇਬਲ ਉਹਨਾਂ ਨੂੰ ਕਿਸੇ ਵੀ ਪੇਜ ਦੇ ਉੱਤੇ ਲੱਗਦੀ ਹੈ, ਉਹ ਕੁਝ ਸਮੇਂ ਦੇ ਵਾਸਤੇ ਬੰਦ ਕਰਦੇ ਆ, ਹਫਤੇ ਦੇ ਵਾਸਤੇ ਬੰਦ ਜਿਹੜਾ ਉਹ ਕੀਤਾ ਗਿਆ ਆ। ਮੈਂ ਸਮਝਦਾ ਕਿ ਇਹ ਇਸ਼ੂ ਵਾਲੀ ਕੋਈ ਗੱਲ ਜਿਹੜੀ ਨਹੀਂ ਹੈਗੀ, ਕਿਉਂਕਿ ਜਿਹੜੀਆਂ ਚੀਜ਼ਾਂ ਜਿਹੜੀਆਂ ਕੁਝ ਤੁਸੀਂ ਨਹੀਂ ਪਾ ਸਕਦੇ YouTube ਦੇ ਉੱਤੇ, ਉਹ ਨਹੀਂ ਪੈਣੀਆਂ ਚਾਹੀਦੀਆਂ ਜੀ। ਉਹ ਇਹ ਉਹਨਾਂ ਦੀਆਂ ਟਰਮਸ ਐਂਡ ਕੰਡੀਸ਼ਨ ਨੇ, ਕਿਸੇ ਇੱਕ ਸੰਸਥਾ ਦੇ ਵਾਸਤੇ ਨਹੀਂ ਹੈ ਜੀ, ਓਵਰਆਲ ਵਿਸ਼ਵ ਦੇ ਵਾਸਤੇ ਨੇ।
ਗੈਂਗਸਟਰਾਂ ਦੇ ਉੱਪਰ ਨਕੇਲ ਪਾ ਰਹੀ ਹੈ ਸਰਕਾਰ, ਪਰ ਸਿਆਸਤ ਹਜੇ ਵੀ ਗਰਮਾਈ ਜਾ ਰਹੀ ਕਿ ਸਰਕਾਰ ਦੇ ਕਾਬੂ ਨਹੀਂ ਕਰ ਰਹੇ ਗੈਂਗਸਟਰ।
ਦੇਖੋ, ਗੈਂਗਸਟਰ ਨੂੰ ਜਿਹੜਾ ਮੈਸੇਜ ਸੀਗਾ ਉਹ ਕੇਜਰੀਵਾਲ ਸਾਹਿਬ ਵੀ ਦੇ ਕੇ ਗਏ ਸੀਗੇ ਕਿ ਜਾਂ ਤਾਂ ਉਹ ਇਹ ਧੰਦੇ ਛੱਡ ਦੇਣ ਜਾਂ ਫਿਰ ਪੰਜਾਬ ਛੱਡ ਦੇਣ। ਔਰ ਇਹਦੇ ਵਾਸਤੇ ਅੱਜ ਜਿਹੜਾ ਤੜਕਸਾਰ ਅੰਮ੍ਰਿਤਸਰ ਦੇ ਵਿੱਚ ਐਨਕਾਊਂਟਰ ਵੀ ਹੋਇਆ, ਪੁਲਿਸ ਜਿਹੜੀ ਆ ਉਹ ਪੂਰੇ ਤਰੀਕੇ ਦੇ ਨਾਲ ਮੁਸਤੈਦ ਆ ਔਰ ਪੰਜਾਬ ਪੁਲਿਸ ਜਿਹੜੀ ਆ ਉਹ ਇਹਦੇ ਵਾਸਤੇ ਕਾਬਲ ਇੱਕ ਫੋਰਸ ਵਿਸ਼ਵ ਦੇ ਵਿੱਚ ਮੰਨੀ ਜਾਂਦੀ ਹੈ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਕਾਬੂ ਪਾਉਣ ਲਈ। ਅਗਲੇ ਕੁਝ ਦਿਨਾਂ ਦੇ ਵਿੱਚ ਤੁਸੀਂ ਦੇਖਣਾ ਕਿ ਪੰਜਾਬ ਪੁਲਿਸ ਜਿਹੜੀ ਹੈ ਤੇ ਮੁਕੰਮਲ ਰੂਪ 'ਚ ਕਾਬੂ ਪਾਊ।